आप देख रहे हो Daily Public Live।
ਸੁਜਾਨਪੁਰ ਪੁਲਿਸ ਵੱਲੋਂ ਮੁਹੱਲਾ ਪ੍ਰੇਮ ਨਗਰ ਵਿੱਚ ਐਸਐਚਓ ਮੋਹਿਤ ਟਾਕ ਦੀ ਅਗਵਾਈ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ, ਜਿਸ ਵਿੱਚ ਡੀਐਸਪੀ ਲਖਵਿੰਦਰ ਸਿੰਘ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਇਸ ਮੌਕੇ ਤੇ ਪੁਲਿਸ ਵੱਲੋਂ ਲੋਕਾਂ ਦੇ ਘਰਾਂ ਵਿੱਚ ਤਲਾਸ਼ੀ ਅਭਿਆਨ ਚਲਾਇਆ ਗਿਆ। ਡੀਐਸਪੀ ਲਖਵਿੰਦਰ ਸਿੰਘ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਹੀ ਪ੍ਰੇਮ ਨਗਰ ਵਿੱਚ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਜਿਹੜੇ ਐਨਡੀਪੀਐਸ ਐਕਟ ਦੇ ਤਹਿਤ ਜ਼ਮਾਨਤ ਵਿੱਚ ਆਏ ਹੋਏ, ਉਹਨਾਂ ਦੇ ਘਰਾਂ ਵਿੱਚ ਵੀ ਜਾ ਕੇ ਤਲਾਸ਼ੀ ਲਈ ਜਾ ਰਹੀ ਹੈ ਅਤੇ ਇਸ ਗੱਲ ਨੂੰ ਵਾਚਿਆ ਜਾ ਰਿਹਾ ਹੈ ਕਿ ਫਿਰ ਤੋਂ ਉਹ ਸ਼ਖਸ ਕਿਤੇ ਨਸ਼ੀਲੇ ਪਦਾਰਥਾਂ ਦਾ ਧੰਦਾ ਤਾਂ ਨਹੀਂ ਕਰ ਰਹੇ। ਉਹਨਾਂ ਦੱਸਿਆ ਕਿ ਸੁਜਾਨਪੁਰ ਵਿੱਚੋਂ ਇਸ ਧੰਦੇ ਨਾਲ ਜੁੜੇ ਹੋਏ ਲਗਭਗ 99% ਬੰਦੇ ਫੜੇ ਜਾ ਚੁੱਕੇ ਹਨ। ਇੱਕਾ ਦੁੱਕਾ ਬੰਦੇ ਹੀ ਰਹਿ ਗਏ ਹਨ, ਜਿਨ੍ਹਾਂ ਦੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਨਸ਼ੇ ਨੂੰ ਪੂਰੀ ਤਰ੍ਹਾਂ ਖਤਮ ਕਰਨ ਤੱਕ ਇਹ ਆਪਰੇਸ਼ਨ ਚੱਲਦੇ ਰਹਿਣਗੇ।
ਹਾਂਜੀ ਸਰ, ਅੱਜ ਚੈਕਿੰਗ ਕੀਤੀ ਗਈ, ਕੀ ਕਰ?
ਹਾਂਜੀ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਜਿਵੇਂ ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ ਲਗਾਤਾਰ ਸਾਡੀ, ਉਹਦੇ ਸਬੰਧ 'ਚ ਪ੍ਰੇਮ ਨਗਰ ਮੁਹੱਲੇ 'ਚ ਜਿਹੜਾ ਸਰਚ ਆਪਰੇਸ਼ਨ ਵੀ ਕੀਤਾ ਗਿਆ, ਨਾਲ ਜਿਹੜੇ ਜਿਨ੍ਹਾਂ ਦੇ ਉੱਤੇ ਪਰਚੇ ਦਰਜ ਕੀਤੇ ਸੀ ਐਨਡੀ ਦੇ, ਜਿਹੜੇ ਆਦਮੀ ਬੇਲ ਤੇ ਬਾਹਰ ਆ ਜਾਂਦੇ ਆ, ਉਹਨਾਂ ਨੂੰ ਵੀ ਅਸੀਂ ਚੈੱਕ ਕਰਦੇ ਆ ਹਫ਼ਤੇ 'ਚ ਦੋ ਵਾਰ ਕਿ ਉਹ ਹੁਣ ਆ ਕੇ ਕੋਈ ਕ੍ਰਾਈਮ ਤਾਂ ਨਹੀਂ ਕਰ ਰਹੇ। ਇਸ ਕਰਕੇ ਉਹਨਾਂ ਦੀ ਚੈਕਿੰਗ ਦੇ ਨਾਲ ਸਰਚ ਆਪਰੇਸ਼ਨ, ਫਿਰ ਦੁਬਾਰਾ ਇਹ ਕ੍ਰਾਈਮ ਜਿਹੜਾ ਨਾ
ਸਰ, ਸਰਚ ਆਪਰੇਸ਼ਨ ਦੁਆਰਾ ਕੋਈ ਰਿਕਵਰੀ ਕੋਈ?
ਨਹੀਂ, ਫਿਲਹਾਲ ਅਜੇ ਤੁਹਾਡੇ ਸਾਹਮਣੇ ਅਜੇ ਜਾਰੀ ਹੈ। ਜੇ ਕੋਈ ਰਿਕਵਰੀ ਹੁੰਦੀ ਹੈ, ਤੁਹਾਨੂੰ ਦੱਸ ਦਿੱਤਾ ਜਾਏਗਾ।
ਸਰ, ਦੇਖਿਆ ਜਾਂਦਾ ਹੈ ਕਿ ਕਾਫੀ ਜਿਹੜਾ ਠੱਲ ਜਿਹੜੀ ਹੈ ਪੰਜਾਬ ਪੁਲਿਸ ਵੱਲੋਂ ਪਾਈ ਗਈ ਹੈਗੀ ਹੈ ਤੇ ਉਹ ਉਸ ਨੂੰ ਲੈ ਕੇ ਸੁਜਾਨਪੁਰ ਦੇ ਵਿੱਚ ਕਿੰਨੀ ਕੁ ਠੱਲ ਜਿਹੜੀ ਹੈ ਪੈਂਦੀ ਦਿਸ ਰਹੀ ਹੈ?
ਇਹ ਤੁਸੀਂ ਸਾਡੇ ਨਾਲੋਂ ਵੈਸੇ ਜ਼ਿਆਦਾ ਜਾਣਦੇ ਹੋ, ਤੁਸੀਂ ਦੇਖਦੇ ਹੀ ਹੋ। ਮੇਰਾ ਖਿਆਲ ਹੈ ਵੀ ਅਸੀਂ ਸਾਰੇ ਸੁਜਾਨਪੁਰ 'ਚ ਜਿਹੜੇ ਵੀ ਕ੍ਰਾਈਮ ਕਰਦੇ ਸੀ, ਸਾਰਿਆਂ ਤੇ ਹੀ ਮੋਸਟਲੀ 99% ਮੁਕੱਦਮੇ ਦਰਜ ਕਰ ਦਿੱਤੇ ਆ ਸਾਰੇ। ਕੁਝ ਤਾਂ ਜੇਲ੍ਹ 'ਚ ਨੇ, ਜਿਹੜੇ ਜੇਲ੍ਹ 'ਚੋਂ ਬਾਹਰ ਬੇਲ ਤੇ ਆ ਰਹੇ, ਉਹਨਾਂ ਨੂੰ ਬਾਰ-ਬਾਰ ਆਪਾਂ ਚੈੱਕ ਕਰ ਰਹੇ ਹਾਂ।
ਔਰ ਸਰ, ਜਿਹੜੇ ਮਾੜੇ ਅਨਸਰ ਹੈ ਫਿਰ ਵੀ ਉਹਨਾਂ ਨੂੰ ਕੀ ਅਪੀਲ ਹੈ ਤੁਹਾਡੇ ਵੱਲੋਂ?
ਉਹਨਾਂ ਨੂੰ ਤੇ ਇਹੀ ਆ ਵੀ ਇਹ ਮਾੜੇ ਕੰਮ ਨਾ ਕਰਨ। ਜੇ ਕੋਈ ਮਾੜਾ ਕੰਮ ਕਰਦਾ ਤੇ ਉਹ 'ਤੇ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਮਾੜੇ ਕੰਮ ਕਰਨ ਦੇ ਨਾਲ ਜਿਹੜਾ ਵਾ ਬੁਰਾ ਪ੍ਰਭਾਵ ਪੈਂਦਾ ਵਾ ਚੰਗੇ ਕੰਮ ਕਰਨ।